ਸਾਹਿਬ ਨਾਲ ਇੱਕ ਵਿਚਾਰ ਸਾਂਝੀ ਕਰ ਰਿਹਾ ਸੀ, ਭਾਈ ਮਨਜੀਤ ਸਿੰਘ ਮੇਰੇ ਨਾਲ ਕੋਈ ਗੱਲ ਸਾਂਝੀ ਕਰਦੇ ਪਏ ਸੀ। ਮੈਂ ਕਿਹਾ, ਮੈਨੂੰ ਦੋ ਪੰਕਤੀਆਂ ਸੁਖਮਨੀ ਸਾਹਿਬ ਦੀਆਂ ਮੈਂ ਪਕੜ ਦੇ ਵਿੱਚ ਲੈ ਲਈਆਂ ਨੇ। ਉਹ ਕਹਿੰਦੀ, ਉਹ ਕਿਹੜੀਆਂ? ਇੱਕ ਮੈਂ ਇਹ ਪੰਕਤੀ ਆਪਣੀ ਪਕੜ ਵਿੱਚ ਲਈ ਹੈ ਕਿ ਜੋ ਹੋਵਾ ਹੋਵਤ ਸੋ ਜਾਣੈ। ਜੋ ਹੋਇਆ ਹੈ ਉਹ ਹੋਣਾ ਹੀ ਸੀ, ਜੋ ਹੋ ਰਿਹਾ ਹੈ ਉਹ ਹੋਣਾ ਹੀ ਹੈ। ਕਹਿੰਦੇ, ਦੂਸਰੀ? ਮੈਂ ਕਿਹਾ, ਅੱਜ ਤੋਂ ਬਾਅਦ ਮੈਂ ਕਿਸੇ ਨੂੰ ਕੋਈ ਆਪਦੇ ਵੱਲੋਂ ਕੋਈ ਸ਼ਬਦ ਨਹੀਂ ਕਹਿਣੇ। ਕਹਿੰਦੇ, ਕਾਰਨ? ਮੈਂ ਕਿਹਾ, ਸਤਿਗੁਰ ਕਹਿੰਦੇ ਨੇ, ਜੋ ਕੁਛ ਕਹਣਾ ਸੁ ਆਪੇ ਕਹੈ। ਜੇ ਕੋਈ ਤੁਹਾਨੂੰ ਕੁਛ ਕਹਿੰਦਾ ਪਿਆ, ਤੁਸੀਂ ਜਵਾਬਦੇਹ ਨਾ ਬਣੋ, ਤੁਹਾਡਾ ਜਵਾਬ ਗੁਰੂ ਆਪੇ ਦੇਵੇਗਾ। ਤੇ ਜਦੋਂ ਗੁਰੂ ਜਵਾਬ ਦੇਵੇਗਾ, ਉਹ ਐਸਾ ਜਵਾਬ ਦੇ ਦੇਵੇਗਾ ਉਸ ਨੂੰ ਜਿਹੜਾ ਕਿਸੇ ਦਾ ਹਿਰਦਾ ਪਿਆ ਦੁਖਾਉਂਦਾ ਹੈ, ਐਸਾ ਜਵਾਬ ਦੇ ਦੇਵੇਗਾ, ਸ਼ਾਇਦ ਉਸ ਜਵਾਬ ਨੂੰ ਝੱਲ ਨਹੀਂ ਸਕੇਗਾ, ਬਰਦਾਸ਼ਤ ਨਹੀਂ ਕਰ ਸਕੇਗਾ। ਇਸ ਕਰਕੇ ਇਸ ਚੀਜ਼ ਨੂੰ ਵਿਚਾਰ ਕੇ, ਮਾਲਕ ਤੇ ਭਰੋਸਾ ਰੱਖ ਕੇ, ਵਿਸ਼ਵਾਸ ਰੱਖ ਕੇ ਆਪਣੇ ਜੀਵਨ ਨੂੰ ਸੰਭਾਲਣ ਦਾ ਯਤਨ ਕਰੀਏ।